ਦੇਖੋ ਜੀ, ਅਬ ਨਿਊਜ਼ ਇੰਡੀਆ ਲੋਕਤੰਤਰ ਦੀ ਆਵਾਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡਾ ਆਪਣਾ ਐਡੀਟਰ ਇਨ ਚੀਫ ਰਵਿੰਦਰ ਭੋਗਲ। ਅੱਜ ਗੱਲਬਾਤ ਕਰਨ ਜਾ ਰਹੇ ਹਾਂ, ਲੁਧਿਆਣੇ ਦੇ ਸ਼ੇਰਪੁਰ ਚੌਂਕ ਵਿੱਚ ਖੜੇ ਹਾਂ ਤੇ ਵਿਅਕਤੀ ਨੇ ਜਿਹੜੇ ਓਵਰ ਸਪੀਡ ਜਿਹੜੀ ਬੱਸ ਚਲਾਈ ਜਾ ਰਹੀ ਸੀ, ਟਰੈਫਿਕ ਪੁਲਿਸ ਵੱਲੋਂ ਜਿਹੜਾ ਚਲਾਨ ਕੱਟਿਆ ਗਿਆ ਤੇ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਟਰੈਫਿਕ ਪੁਲਿਸ ਨਾਲ। ਸਰ, ਕਿਹੜਾ ਕਿਹੜਾ ਚਲਾਨ ਕੱਟਿਆ ਗਿਆ ਜੀ?
ਇਹਦਾ ਡੇਂਜਰ ਡਰਾਈਵਿੰਗ ਦਾ ਕੱਟਿਆ ਚਲਾਨ ਜੀ।
ਸਰ, ਰੂਟ ਬੋਲਿਆ ਵਾ, ਸਾਈਡ ਮਾਰ ਦੇਣੀ ਸੀ ਇਹਨੇ।
ਸਰ, ਫਿਰ ਡੇਂਜਰ ਡਰਾਈਵਿੰਗ ਵਿੱਚ ਆਉਂਦਾ ਜੀ, ਉਹ ਕੱਟਿਆ ਚਲਾਨ ਜੀ ਇਹਦਾ।
ਆਹ ਵਿਅਕਤੀ ਆ ਜਿਹੜਾ ਕੰਡਕਟਰ ਆ, ਓਵਰ ਬੋਲਦਾ ਸੀਗਾ ਲੋਕਾਂ ਨੂੰ। ਦੇਖ ਸਕਦੇ ਹੋ ਤੁਸੀਂ, ਆ ਬੱਸ ਆ ਨਿਊ ਫਤਿਹਗੜ੍ਹ ਸਾਹਿਬ ਦੀ ਬੱਸ ਆ, ਦੇਖ ਸਕਦੇ ਹੋ। ਆਹ ਦ੍ਰਿਸ਼ ਆ ਤੁਸੀਂ ਦੇਖਦੇ ਹੋ, ਓਵਰ ਰੂਟ ਬਾਏ ਪ੍ਰਸ਼ਾਸਨ ਵੱਲੋਂ, ਟਰੈਫਿਕ ਪ੍ਰਸ਼ਾਸਨ ਵੱਲੋਂ ਚਲਾਨ ਕੱਟ ਦਿੱਤਾ ਗਿਆ। ਇਸ ਸਬੰਧ ਵਿੱਚ ਲੁਧਿਆਣਾ ਜ਼ਿਲ੍ਹਾ ਦੇ ਟਰੈਫਿਕ ਪੁਲਿਸ ਨਾਲ ਗੱਲਬਾਤ ਕੀਤੀ ਜਾਊਗੀ ਵੀ ਇਸ ਤਰ੍ਹਾਂ ਦੇ ਰੂਟ ਜਿਹੜੀ ਟਰੈਫਿਕ ਗੱਡੀਆਂ ਚਲਾਉਂਦੇ ਆ, ਉਹਨਾਂ ਤੇ ਕੀ ਕਾਰਵਾਈ ਹੋਣੀ ਚਾਹੀਦੀ ਆ, ਕਿ ਇੱਕ ਡੇਂਜਰਸ, ਖੁਦਾ ਨਾ ਖਾਸਤਾ ਅਗਰ ਕੋਈ ਵਿਅਕਤੀ ਇਹਨਾਂ ਦੀ ਬੱਸ ਥੱਲੇ ਆ ਜਾਂਦਾ। ਤੇ ਆਹ ਲੁਧਿਆਣੇ ਸ਼ੇਰਪੁਰ ਚੌਂਕ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬਿਲਕੁਲ ਬਖੂਬੀ ਹੈ। ਆ ਤੁਸੀਂ ਦੇਖ ਸਕਦੇ ਹੋ ਮੌਕੇ ਤੇ ਜਿਹੜਾ ਓਵਰ ਡੇਂਜਰਸ ਜਿਹੜੀ ਡਰਾਈਵਿੰਗ ਆ, ਉਹਦੇ ਦਾ ਚਲਾਨ ਜਿਹੜਾ ਕੱਟਿਆ ਗਿਆ। ਸ਼੍ਰੀਮਾਨ ਜੀ, ਸ਼੍ਰੀਮਾਨ ਜੀ, ਕੀ ਨਾਮ ਕੀ ਆਪਣਾ?
ਰਾਜਵੀਰ ਸਿੰਘ ਹੈ ਜੀ।
ਹਾਂ, ਤੇ ਇਹ ਸਰ ਕਿਸ ਤਰ੍ਹਾਂ ਦੀ ਇਹਨਾਂ ਨੇ ਇਸ ਤਰ੍ਹਾਂ ਦੀ ਜਿਹੜੀ ਡਰਾਈਵਿੰਗ ਓਵਰ ਰੂਟ ਕਰਦੇ ਆ ਇੱਕ ਸਵਾਰੀ ਦੇ ਚੱਕਰ ਦੇ ਬਦਲੇ 'ਚ, ਕਿਸ ਤਰ੍ਹਾਂ ਦੇ ਇਹਨਾਂ ਦੇ ਵੀ ਨੱਥ ਪਾਈ ਜਾਊਗੀ ਆਉਣ ਵਾਲੇ ਸਮੇਂ ਵਿੱਚ, ਜੇ ਜਿਸ ਤਰ੍ਹਾਂ ਦੀ ਚੱਲਿਆ ਹੋਊਗਾ ਤਾਂ ਐਕਸੀਡੈਂਟ ਹੋਣ ਦੇ ਜ਼ਿਆਦਾ ਚਾਂਸਸ ਹੈਗੇ ਆ?
ਸਰ, ਜਿੱਦਾਂ ਕੋਈ ਕੰਪਲੇਂਟ ਕਰਦਾ ਜੀ, ਤੁਸੀਂ ਕੰਪਲੇਂਟ ਕੀਤੀ, ਆਪਾਂ ਚਲਾਨ ਕਰ ਦਿੰਦੇ ਆ ਜੀ। ਹਾਂਜੀ ਸਰ।
ਤੇ ਇਹਨਾਂ ਨੂੰ ਤਾਂ ਕੋਈ ਸ਼ਰਮ ਹੀ ਨਹੀਂ ਹੈਗੀ, ਰੂਡ ਬੋਲਦੇ ਆ ਉੱਪਰ ਰੋਡ ਦੇ ਉੱਤੇ ਤਾਂ ਐਂ ਬੋਲਦੇ ਆ, ਕੋਈ ਨਿਯਮ ਕਾਨੂੰਨ ਦੀ ਇਹਨਾਂ ਨੂੰ ਪਾਲਣਾ ਹੀ ਨਹੀਂ ਹੈਗੀ।
ਸਰ, ਇਹ ਤਾਂ ਇਹਨਾਂ ਕੰਪਨੀਆਂ ਨੂੰ ਚਾਹੀਦਾ ਜੀ, ਇਹਨਾਂ ਨੂੰ ਕਹਿਣ ਵੀ ਨਹੀਂ ਕਿਹਨੂੰ ਗਲਤ ਬੋਲਣਾ ਜੀ।
ਠੀਕ ਹੈ।
ਠੀਕ ਹੈ ਸਰ।
ਆਹ ਤੁਸੀਂ ਦੇਖ ਸਕਦੇ ਹੋ ਅੱਜ ਸ਼ੇਰਪੁਰ ਚੌਂਕ ਦੀਆਂ ਤਸਵੀਰਾਂ ਬਖੂਬੀ ਤੁਹਾਨੂੰ ਦਿਖਾ ਰਹੇ ਆ ਤੇ ਲੁਧਿਆਣਾ ਦੇ ਠੀਕ ਬਖੂਬੀ ਦੱਸਿਆ ਜਦੋਂ ਪ੍ਰਸ਼ਾਸਨ ਨੂੰ ਤੇ ਉਹਨਾਂ ਨੇ ਆਪਣਾ ਜਿਹੜਾ ਕੰਮ ਆ ਬਖੂਬੀ ਨਿਭਾਇਆ ਤੇ ਆਪਣੀ ਜਿਹੜੀ ਜ਼ਿੰਮੇਵਾਰੀ ਦਾ ਅਹਿਸਾਸ ਕਰਾਇਆ। ਤੇ ਉਸ ਨਾਲ ਤੁਸੀਂ ਦੇਖ ਸਕਦੇ ਹੋ ਆਹ ਤਸਵੀਰਾਂ ਸ਼ੇਰਪੁਰ ਚੌਂਕ ਦੀਆਂ।